ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਝੋਨੇ ਬਾਰੇ ਚਰਚਾ ਕਰਾਂਗੇ ਬਾਈ ਕਿ ਝੋਨੇ ਦਾ ਕਿਹੜਾ ਬੀਜ ਆਪਾਂ ਲਾਈਏ ਤੇ ਕਿਹੜਾ ਨਾ ਲਾਈਏ। ਮੇਨ ਮੇਨ ਗੱਲਾਂ ਦਾ ਜਿਹੜਾ ਧਿਆਨ ਰੱਖਣਾ ਤੁਸੀਂ ਬਾਈ, ਤੇ ਉਹ ਤਿੰਨ ਚਾਰ ਇਹ ਨੇ ਵੀ ਜਿਹੜਾ ਝੋਨਾ ਤੁਹਾਡੇ ਕਿਸਮ ਕੋਈ ਵੀ, ਚਾਹੇ ਹਾਈਬ੍ਰਿਡ ਆ, ਚਾਹੇ ਪਰਮ ਵਾਲਾ, ਚਾਹੇ ਕੋਈ ਵੀ ਆ, ਬਾਸਮਤੀ ਆ, ਜਿਹੜੀ ਤੁਹਾਡੇ ਆਂਢ ਗੁਆਂਢ ਦੇ ਵਿੱਚ ਤੁਹਾਡੇ ਭਰੋਸੇਯੋਗ ਬੰਦੇ ਦੇ ਕੋਲ ਹੋਈ ਆ ਪਹਿਲਾਂ ਜਾਂ ਤੁਸੀਂ ਲਾਈ ਆ, ਉਹ ਕਿਸਮ ਲਾਓ। ਫੇਸਬੁੱਕ, YouTube ਮੇਰੇ ਵਰਗਿਆਂ ਦੇ ਪਿੱਛੇ ਲੱਗ ਕੇ, ਮਸ਼ਹੂਰੀਆਂ ਵਾਲਿਆਂ ਦੇ ਪਿੱਛੇ ਲੱਗ ਕੇ ਉਹ ਵੈਰਾਈਟੀ ਨਾ ਕਿਤੇ ਪੰਗਾ ਲੈ ਲਿਓ ਜਿਹੜੀ ਤੁਹਾਡੇ ਵਾਹਣ ਦੇ ਵਿੱਚ, ਤੁਹਾਡੇ ਏਰੀਏ ਦੇ ਵਿੱਚ ਤੁਹਾਡੇ ਪਾਣੀ ਨੂੰ ਸੂਟ ਨਾ ਕਰੇ, ਤੇ ਤੁਸੀਂ ਕਿੱਲਾ ਦੋ ਕਿੱਲੇ ਲਾ ਲਓ ਵੀ ਚੱਲ ਕੋਈ ਨਾ ਲਾ ਕੇ ਦੇਖ ਲੈਂਦੇ ਹਾਂ ਤੇ ਅਗਲੇ ਸਾਲ ਪਤਾ ਲੱਗ ਜੂਗਾ। ਕਦੇ ਵਾਸਤੇ ਵੀ ਜੇ ਟਰਾਇਲ ਕਰਨਾ ਤਾਂ ਇੱਕ ਦੋ ਕਨਾਲਾਂ ਤੇ ਕਰੋ, ਪਨੀਰੀ ਵਾਲੀ ਥਾਂ ਤੇ ਕਰ ਲਓ, ਹੈ ਨਾ। ਕਿਉਂਕਿ ਦਸ ਕਿੱਲਿਆਂ ਵਾਲਾ ਜ਼ਿਮੀਂਦਾਰ ਮੈਂ ਆਮ ਜ਼ਿਮੀਂਦਾਰ ਹੀ ਮੰਨੂਗਾ ਅੱਜ ਦੇ ਟਾਈਮ 'ਚ, ਜਿਹੜੇ ਹਿਸਾਬ ਨਾਲ ਮਹਿੰਗਾਈ ਇੰਨੀ ਹੋ ਰਹੀ ਆ, ਜਿਹੜਾ ਇਕੱਲੀ ਖੇਤੀ ਕਰਦਾ ਬੰਦਾ, ਹੋਰ ਬਿਜ਼ਨਸ ਕੋਈ ਨਹੀਂ ਹੈਗਾ, ਉਹੀ ਕਿੱਲਾ ਦੋ ਕਿੱਲੇ ਬਚਣੇ ਹੋਣ ਬਚਣੇ ਹੁੰਦੇ ਆਪਣੇ, ਤੇ ਜੇ ਉਹੀ ਕਿੱਲਾ ਦੋ ਕਿੱਲੇ ਆਪਾਂ ਟਰਾਇਲਾਂ 'ਚ ਕਰਨ ਲੱਗ ਗਏ ਤਾਂ ਬੇੜਾ ਪਾਰ ਆ। ਠੀਕ ਹੈ, ਸਿੱਧੀ ਜਿਹੀ ਗੱਲ ਆ। ਬਾਕੀ ਜਿੰਨਾ ਵੀ ਤੁਸੀਂ ਝੋਨਾ ਲਾਉਣਾ ਬਈ, ਜਿਹੜਾ ਵੀ ਰਕਬਾ ਲਾਉਣਾ, ਉਹ ਜੇ ਪਹਿਲਾਂ ਤੁਹਾਡੇ ਹਾਈਬ੍ਰਿਡ ਹੁੰਦਾ, ਜਿਵੇਂ ਸਾਡਾ ਵੀਰੇ ਮਾਨਸਾ ਏਰੀਆ, ਤੇ ਬਹੁਤ ਭਰਾਵਾਂ ਦੇ ਮੈਸੇਜ ਆਉਂਦੇ ਆ ਵੀ ਹਾਈਬ੍ਰਿਡ ਬੈਨ ਕਰਤਾ, ਹਾਈਬ੍ਰਿਡ ਬੈਨ ਕਰਤਾ। ਵੀਰੇ ਹਾਈਬ੍ਰਿਡ ਸਾਰਾ ਰਕਬਾ ਨਹੀਂ ਬੈਨ ਕੀਤਾ, ਉਹਨਾਂ ਨੇ ਕਿਹਾ ਗੈਰ ਪ੍ਰਮਾਣਿਤ ਹਾਈਬ੍ਰਿਡ ਬੀਜ ਨਹੀਂ ਵਿਕੂਗਾ, ਹੈ ਨਾ। ਹਾਂ, ਨੋ ਡਾਊਟ ਸ਼ੈਲਰ ਵਾਲੇ, ਵਪਾਰੀ ਵਰਗ, ਠੀਕ ਹੈ, ਸਾਰੇ ਜਿੰਨੇ ਵੀ ਹੈਗੇ ਨੇ ਉਹ ਆਪਾਂ ਨੂੰ ਲੁੱਟਣਗੇ ਹੁਣ ਕਹਿ ਕੇ ਵੀ ਹਾਈਬ੍ਰਿਡ ਬੈਨ ਆ। ਉਹਨਾਂ ਨੇ ਇਹ ਨਹੀਂ ਦੇਖਣਾ ਵੀ ਗੈਰ ਪ੍ਰਮਾਣਿਤ ਕਿਹਾ ਹਾਈਬ੍ਰਿਡ, ਠੀਕ ਹੈ। ਤਾਂ ਇਹਦੇ ਤੋਂ ਚੰਗਾ ਵੀ ਹਾਈਬ੍ਰਿਡ ਨਾ ਲਾਇਆ ਜਾਵੇ, ਉਹਦੀ ਬਜਾਏ ਜਿੱਥੇ ਪੀ ਆਰ ਨਹੀਂ ਹੁੰਦਾ ਵੀਰੇ, ਉੱਥੇ ਤਾਂ ਕੋਈ ਹੱਲ ਹੀ ਨਹੀਂ ਹੈਗਾ। ਜਿਵੇਂ ਹੁਣ ਮੇਰੇ ਕੋਲੇ ਅਠਾਈ ਪੀ ਸਤਾਹਠ ਪਹਿਲਾਂ ਮੈਂ ਲਾਉਂਦਾ ਸੀ ਤੇ ਅਠਾਈ ਪੀ ਸਤਾਹਠ ਮੈਂ ਲਾਊਂਗਾ, ਪਰ ਏਰੀਆ ਥੋੜ੍ਹਾ ਜਿਹਾ ਘਟਾ ਤਾ ਅੱਗੇ ਨਾਲੋਂ, ਠੀਕ ਹੈ। ਕਾਰਡ 'ਤੇ ਵਿਕ ਜੂ ਭਾਈ, ਹੋਰ ਜਦੋਂ ਕੋਈ ਹੱਲ ਹੀ ਨਹੀਂ ਹੈਗਾ, ਜਦੋਂ ਪੀ ਆਰ ਮੇਰੇ ਹੁੰਦੇ ਹੀ ਨਹੀਂ, ਨਾ ਪੀ ਆਰ ਇੱਕ ਸੌ ਛੱਬੀ ਹੋਵੇ ਨਾ ਇਕੱਤੀ ਹੋਵੇ, ਪੀ ਆਰ ਵਾਲੇ ਵਾਹਣ ਹੀ ਨਹੀਂ ਹੈਗੇ ਸਾਡੇ। ਮੋਸਟਲੀ ਚਾਰ ਪੰਜ ਜ਼ਿਲ੍ਹੇ ਇਹੋ ਜਿਹੇ ਨੇ, ਮਾਨਸਾ, ਬਠਿੰਡਾ, ਮੁਕਤਸਰ, ਸਰਦੂਲਗੜ੍ਹ, ਜਿੱਥੇ ਹੁੰਦਾ ਹੀ ਨਹੀਂ। ਜਿਹੜੇ ਜਲੰਧਰ ਏਰੀਆ, ਗੁਰਦਾਸਪੁਰ, ਤਰਨਤਾਰਨ, ਉਹ ਤਾਂ ਊਂ ਹੀ ਹਾਈਬ੍ਰਿਡ ਲਾਈ ਜਾਂਦੇ ਸੀਗੇ। ਅਤੇ ਉਹ ਹਾਈਬ੍ਰਿਡ ਦੀਆਂ ਵੀ ਕਿਸਮਾਂ ਨੇ, ਜਿਵੇਂ ਪਝੱਤਰ ਜ਼ੀਰੋ ਇੱਕ savaanah seed ਦਾ, ਤਿਹੱਤਰ ਜ਼ੀਰੋ ਇੱਕ ਮੈਂ ਪਹਿਲਾਂ ਵੀਡੀਓ ਵੀ ਪਾਈਆਂ ਸੀ, ਬਲੈਕ 'ਤੇ ਵਿਕਿਆ ਪਿਛਲੇ ਸਾਲ, ਹੈ ਨਾ। ਅਤੇ ਫੁੱਲ ਵੀਡੀਓ ਵੀ ਪਾਵਾਂਗੇ, ਉਹਦੇ ਬਾਰੇ ਚਰਚਾ ਵੀ ਕਰਾਂਗੇ ਵੀ ਕੀ ਹਿਸਾਬ ਕਿਤਾਬ ਨਿਕਲਿਆ। ਉਹ ਚੰਗੇ ਪਾਣੀ ਦੀ ਵੈਰਾਈਟੀ ਆ ਬਾਈ, ਹੱਦ ਦੋ ਨੰਬਰ ਪਾਣੀ 'ਤੇ ਹੋ ਜੂ, ਪਰ ਵਾਹਣ ਉਹਦੇ ਲਈ ਚੰਗਾ ਚਾਹੀਦਾ, ਠੀਕ ਹੈ। ਜਿੱਥੇ ਪਾਣੀ ਵੀ ਦੋ ਢਾਈ ਨੰਬਰ ਆ, ਪਾਣੀ ਗਰਮ ਆ ਜਾਂ ਉਤਲੇ ਪਾਣੀ ਨਰਮ ਨੇ, ਵਾਹਣ ਵੀ ਨਹੀਂ ਕੋਈ ਬਾਹਲਾ ਚੰਗਾ, ਰੇਤਲੇ ਵਾਹਣ ਨੇ, ਉੱਥੇ ਵੀਰੇ hybrid jhona ਅਠਾਈ ਪੀ ਸਤਾਹਠ ਕਾਮਯਾਬ ਆ, ਜਾਂ ਸੀ ਆਰ ਦੋ ਸੌ ਬਾਰਾਂ ਤੁਸੀਂ ਲਾ ਸਕਦੇ ਹੋ, ਪਰ ਉਹ ਐ ਨਹੀਂ ਹੈਗਾ ਵੀ ਸੌ ਮਣ ਹੋ ਜਾਊਗਾ, ਸੌ ਮਣ ਨਹੀਂ ਹੋਊਗਾ, ਸੱਤਰ ਹੱਦ ਪਝੱਤਰ ਹੱਦ ਅੱਸੀ, ਪਰ ਆਪਾਂ ਨੂੰ ਸੰਤੁਸ਼ਟੀ ਕਰਨੀ ਹੀ ਪਊਗੀ, ਠੀਕ ਹੈ। ਕਈ ਏਰੀਆ ਦੇ ਵਿੱਚ ਜਿੱਥੇ ਚੰਗੇ ਵਾਹਣ ਨੇ ਉੱਥੇ ਅੱਸੀ ਪਚਾਸੀ ਹੋ ਸਕਦਾ, ਅਦਰਵਾਈਜ਼ ਉਹਦਾ ਨੋਰਮਲ ਝਾੜ ਆ ਜਿਹੜਾ ਪੈਂਹਠ ਸੱਤਰ ਮਣ ਇੱਥੇ ਜੇ ਰਹਿੰਦਾ। ਅਤੇ ਪੀ ਆਰ ਵੈਰਾਈਟੀਆਂ ਬਈ ਜਿਹੜੀਆਂ ਨੇ ਉਹ ਸਿਰਫ ਉੱਥੇ ਹੀ ਹੁੰਦੀਆਂ ਜਿੱਥੇ ਚੰਗਾ ਪਾਣੀ ਆ, ਚੰਗਾ ਵਾਹਣ, ਠੀਕ ਹੈ। ਬਾਕੀ ਜਿੰਨੇ ਵੀ ਝੋਨੇ ਨੇ ਹਾਈਬ੍ਰਿਡ, ਕਵੇਰੀ ਸੀਡ ਦਾ ਲਾ ਲਓ ਚੁਹੱਤਰ ਪੱਚੀ, ਇੱਕ ਲੱਖ ਬਾਰਾਂ ਲਾ ਲਓ, ਅੰਡੈਮ ਹੈ ਨਾ, ਜੇ ਕੇ ਸੀਡ ਦਾ ਲਾ ਲਓ, ਬਾਇਰ ਦਾ ਲਾ ਲਓ, ਸਿੰਜੈਂਟਾ ਦਾ ਲਾ ਲਓ, ਇਹ ਸਾਰੇ ਹਲਕੇ ਪਾਣੀ ਦੇ ਵਿੱਚ, ਹਲਕੀਆਂ ਜ਼ਮੀਨਾਂ ਦੇ ਵਿੱਚ ਹੋ ਜਾਂਦੇ ਸੀ। ਮੋਸਟਲੀ ਜਿਹੜਾ ਕਾਮਨ ਝੋਨਾ ਨੇ ਚਾਰ ਪੰਜ ਹੀ ਨੇ ਉਹ, ਜਿਵੇਂ supreeme ਇੱਕ ਸੌ ਦਸ ਹੋ ਗਿਆ, ਉਹ ਆਪਾਂ ਨਹੀਂ ਲਾਉਣਾ, ਮਾੜੇ ਵਾਹਣ ਨੇ, ਉਹ ਚੰਗੇ ਵਾਹਣ ਦੀ ਵੈਰਾਈਟੀ ਹੈ ਬਾਈ, ਮਾੜੇ ਪਾਣੀ ਦੀ ਵੈਰਾਈਟੀ ਨਹੀਂ ਹੈਗੀ। ਸਵਾਨਾ ਪਝੱਤਰ ਜ਼ੀਰੋ ਇੱਕ, ਤਿਹੱਤਰ ਜ਼ੀਰੋ ਇੱਕ ਮਾੜੇ ਪਾਣੀ ਦੀ ਵੈਰਾਈਟੀ ਬਿਲਕੁਲ ਨਹੀਂ ਹੈਗੀ ਵੀਰੇ, ਉਹ ਚੰਗੇ ਵਾਹਣ 'ਚ ਹੀ ਲਾਉਣਾ, ਠੀਕ ਹੈ। ਪੀ ਆਰ ਇੱਕ ਸੌ, ਪੀ ਆਰ ਦੀਆਂ ਜਿੰਨੀਆਂ ਵੀ ਕਿਸਮਾਂ ਨੇ ਉਹ ਮਾੜੇ ਪਾਣੀ ਦੀਆਂ ਵੈਰਾਈਟੀਆਂ ਨਹੀਂ ਹੈਗੀਆਂ, ਮਾੜੇ ਵਾਹਣ ਦੀਆਂ ਵੈਰਾਈਟੀਆਂ ਨਹੀਂ ਹੈਗੀਆਂ, ਉਹ ਚੰਗੇ ਵਾਹਣ 'ਚ ਹੀ ਲਾਉਣਾ ਆਪਾਂ। ਬਾਸਮਤੀ ਦੀਆਂ ਜਿੰਨੀਆਂ ਵੀ ਕਿਸਮਾਂ ਤਾਂ ਕਿਸਮਾਂ ਨੇ ਉਹ ਵੀ ਵਧੀਆ ਵਾਹਣ 'ਚ ਹੁੰਦੀਆਂ ਨੇ, ਵਧੀਆ ਪਾਣੀ 'ਤੇ ਹੁੰਦੀਆਂ ਨੇ, ਠੀਕ ਹੈ। ਮਾੜੇ ਪਾਣੀ ਦੀਆਂ ਵੈਰਾਈਟੀਆਂ ਹੁਣ ਕਿਹੜੀਆਂ ਕਿਹੜੀਆਂ ਨੇ ਵੀਰੇ? ਅਠਾਈ ਪੀ ਸਤਾਹਠ ਹੋ ਗਿਆ ਪਾਇਨੀਰ ਦਾ ਨੋਰਮਲ, ਕਵੇਰੀ ਸੀਡ ਹੋ ਗਿਆ, ਅੰਡੈਮ ਦਾ ਇੱਕ ਲੱਖ ਬਾਰਾਂ ਹੋ ਗਿਆ, ਹੋਰ ਬਹੁਤ ਕਿਸਮਾਂ ਨੇ, ਬਾਇਰ ਦਾ ਆ ਗਿਆ ਹੈ ਨਾ। ਅਤੇ ਇੱਦੂ ਉੱਤੇ ਜਿਹੜੇ ਥੋੜ੍ਹੇ ਜਿਹੇ ਚੰਗੇ ਪਾਣੀ ਵਾਲੇ ਸੀ ਆਰ ਹੋ ਗਏ, ਠੀਕ ਹੈ। ਸੀ ਆਰ ਪਾਣੀ ਦਰਮਿਆਨੇ ਪਾਣੀ 'ਚ ਵੀ ਹੋ ਜਾਂਦਾ, ਦਰਮਿਆਨੇ ਵਾਹਣ 'ਚ ਵੀ ਹੋ ਜਾਂਦਾ, ਪਰ ਝਾੜ ਉਮੀਦ ਨਾ ਰੱਖਿਓ ਵੀ ਤੁਸੀਂ ਸੌ ਸੌ ਗੱਟਾ ਉਹਦਾ ਕੱਢ ਲਓਗੇ, ਹੱਦ ਅੱਸੀ ਨਹੀਂ, ਨੋਰਮਲ ਸੱਤਰ ਪਝੱਤਰ, ਸੱਤਰ ਪਝੱਤਰ, ਸੱਤਰ ਪਝੱਤਰ, ਪਰ ਬਹੁਤ ਆ, ਤੁਹਾਡਾ ਵਿਕ ਜੂਗਾ ਝੋਨਾ ਮੰਡੀ ਦੇ ਵਿੱਚ ਆਮ ਕਰਕੇ, ਠੀਕ ਹੈ। ਬਾਕੀ ਬਈ ਹੋਰ ਵੀਡੀਓ ਕੱਲੇ ਕੱਲੇ ਬੀਜ ਦੇ ਉੱਤੇ, ਕੱਲੇ ਕੱਲੇ ਟੌਪਿਕ ਦੇ ਉੱਤੇ ਮੈਂ ਪਾਉਂਦਾ ਰਹੂੰਗਾ, ਜੁੜੇ ਰਹੋ। ਕਣਕ ਆ ਜਿਹੜੀ ਉਹ ਪਚਵੰਜਾ ਤੋਂ ਛਪੰਜਾ ਮਣ ਹੋਊਗੀ ਮੇਰੀ, ਅੱਜ ਤੋਲ ਲੱਗੀ ਜਾਂਦਾ, ਤੁਹਾਨੂੰ ਪੂਰੀ ਵੀਡੀਓ ਪਰਚੀ ਦੀ ਪਾ ਦੂੰਗਾ, ਹੈ ਨਾ। ਮੈਂ ਵੀਡੀਓ ਵੀ ਪਾਈ ਸੀ ਵੀ ਪਝੱਤਰ ਪਝੱਤਰ ਮਣ ਭਾਈ, ਉਹ ਪਤਾ ਨਹੀਂ ਇੱਕ ਅੱਧਾ ਕਿੱਲਾ ਹੁੰਦਾ ਹੋਊ, ਪਰ ਐਵਰੇਜ ਝਾੜ ਇੰਨਾ ਨਹੀਂ ਆਉਂਦਾ, ਹੈ ਨਾ। ਬਾਕੀ ਭਾਈ ਜਿਹਦੇ ਆਉਂਦਾ ਪਰਮਾਤਮਾ ਉਹਨਾਂ ਨੂੰ ਖੁਸ਼ ਰੱਖੇ, ਅਤੇ ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਜੇ ਤੁਹਾਡੇ ਪਝੱਤਰ ਮਣ ਹੋ ਗਏ ਤਾਂ ਜਿੱਥੇ ਅੱਗ ਲੱਗੀ ਆ ਬਾਈ ਉੱਥੇ ਇੱਕ ਇੱਕ ਮਣ, ਦੋ ਦੋ ਮਣ ਦਸਵੰਧ ਜ਼ਰੂਰ ਕੱਢੋ ਤਾਂ ਜੋ ਉਹਨਾਂ ਦੀ ਹੈਲਪ ਹੋ ਸਕੇ। Thank you so much ਜੀ। ਅਤੇ ਨਾੜ ਆ ਜਿਹੜਾ ਆਪਾਂ ਉਹ ਹਜ਼ਾਰ ਰੁਪਈਆ ਕਿੱਲਾ ਐਂ ਦੇਤਾ। ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਓ ਵੀ ਤੂੜੀ ਦਾ ਕੀ ਕਰਨਾ ਹੱਲ।